ਆਪਣੀ ਵੀਡੀਓ ਨੂੰ ਦੇਖ ਰਹੇ ਬੱਚਿਆਂ, ਬਜ਼ੁਰਗਾਂ, ਮਿੱਤਰਾਂ, ਦੋਸਤਾਂ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਨਵੇਂ ਸਫ਼ਰ ਤੇ ਜਾ ਰਹੇ ਹਾਂ ਤੇ ਆਪਣਾ ਸਫ਼ਰ ਸਟਾਰਟ ਕਰ ਰਹੇ ਹਾਂ ਆਪਣੇ ਪਿੰਡ ਤੋਂ ਤੇ ਜਾਵਾਂਗੇ ਆਪਾਂ ਅਨੰਦਪੁਰ ਸਾਹਿਬ। ਤੇ ਆਪਣੇ ਨਾਲ ਜਾ ਰਿਹਾ ਸੁਖਪ੍ਰੀਤ। ਮੈਂ ਯਾਰ ਸੁਖਪ੍ਰੀਤ ਕਰ ਰਿਹਾ ਨਵੇਂ ਸਫ਼ਰ ਦੀ ਸ਼ੁਰੂਆਤ, ਕਰਾਉਂਦੇ ਹਾਂ ਤੁਹਾਡੀ ਸੁਖਪ੍ਰੀਤ ਨਾਲ ਗੱਲਬਾਤ। ਹਾਂਜੀ ਸੁਖਪ੍ਰੀਤ ਜੀ, ਦੱਸੋ ਆਪਣੇ ਸਫ਼ਰ ਬਾਰੇ ਥੋੜਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਵੇਂ ਸਫ਼ਰ ਦੇ ਵਿੱਚ। ਤੇ ਅੱਜ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਆ, ਨੋਨੇ ਨੇ ਦੱਸੇ ਦਿੱਤਾ ਤੁਹਾਨੂੰ ਹਨਾ। ਤੇ ਇੱਧਰ ਹੋ ਜਾ ਮਾੜਾ ਜਿਹਾ, ਨੋਨੇ ਗੱਡੀ ਆਉਂਦੀ ਆ। ਤੇ ਸ਼੍ਰੀ ਨੈਣਾਂ ਦੇਵੀ ਵੱਲ ਦਾ ਸਫ਼ਰ ਆਪਾਂ ਸ਼ੁਰੂ ਕਰਨ ਲੱਗੇ ਆ। ਮੌਸਮ ਬਹੁਤ ਸੋਹਣਾ, ਠੰਡੀ ਠੰਡੀ ਹਵਾ ਚੱਲਦੀ ਆ ਤੇ ਖੁਸ਼ੀ ਦੀ ਗੱਲ ਤਾਂ ਇਹੀ ਆ ਆਪਣੇ ਵਾਸਤੇ ਵੀ ਵਧੀਆ ਮੌਸਮ ਹੋ ਗਿਆ, ਅੱਜ ਆਪਾਂ ਨੂੰ ਸ਼ੁਰੂ ਕਰਨਾ ਸੀ ਸਫ਼ਰ। ਬਾਕੀ ਬਣੇ ਰਹੋ ਭਾਈ ਸਫ਼ਰਾਂ 'ਚ, ਵੀਡੀਓ ਦੇਖਦੇ ਰਹੋ।
ਹਾਂ, ਤੁਹਾਨੂੰ ਦਿਖਾਵਾਂਗੇ ਪੂਰਾ ਹਨਾ ਸਾਰਾ ਅਨੰਦਪੁਰ ਸਾਹਿਬ ਤੋਂ ਲੈ ਕੇ ਨੈਣਾਂ ਦੇਵੀ ਤੱਕ ਦਾ ਸਫ਼ਰ।
ਹਾਂ।
ਤੇ ਆਹ ਆਪਣਾ ਹੈਗਾ ਕਾਲਾ ਘੋੜਾ, ਜਿਹਦੇ ਉੱਤੇ ਬਹਿ ਕੇ ਆਪਾਂ ਨੇ ਜਾਣਾ, ਕਰਨਾ ਸਫ਼ਰ ਪੂਰਾ ਤੈਅ ਹਨਾ। ਤੇ ਬਸ ਇੱਥੋਂ ਕਰਦੇ ਹਾਂ ਸਫ਼ਰ ਨੂੰ ਸਟਾਰਟ, ਦਿਖਾਉਂਦੇ ਜਾਂਦੇ ਹਾਂ ਤੁਹਾਨੂੰ ਰਸਤੇ ਦੇ ਵਿੱਚ ਕੀ ਕੀ ਆਇਆ ਹਨਾ। ਤੇ ਅੱਜ ਹੈਗੀ ਸੋਲਾਂ ਤਰੀਕ ਹਨਾ, ਸੋਲਾਂ ਜੁਲਾਈ ਨੂੰ ਅਸੀਂ ਕੀਤਾ ਸਫ਼ਰ ਸਟਾਰਟ। ਤਕਰੀਬਨ ਹਫ਼ਤੇ ਕੁ ਤੱਕ ਦਾ ਇਹ ਸਾਡਾ ਸਫ਼ਰ ਆ ਹਨਾ। ਆਹ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਤਕਰੀਬਨ ਇਹ ਸਾਰਾ ਸਫ਼ਰ ਅਸੀਂ ਨੇ ਸਮਾਪਤ ਕਰਨਾ। ਤੇ ਉਦੋਂ ਬਾਅਦ ਦੇ ਵਿੱਚ ਫੇਰ ਉਦੋਂ ਅੱਗੇ ਨਵਾਂ ਸਫ਼ਰ ਸਟਾਰਟ ਕਰਾਂਗੇ। ਤੇ ਅੱਜ ਚੱਲਦੇ ਹਾਂ ਬਸ ਅਨੰਦਪੁਰ ਸਾਹਿਬ ਵੱਲ ਹਨਾ, ਤੁਹਾਨੂੰ ਦਿਖਾਉਂਦੇ ਹਾਂ ਪੂਰਾ ਰਸਤੇ ਦੇ ਵਿੱਚ ਕੀ ਕੀ ਆਉਂਦਾ ਹਨਾ, ਸਾਰਾ ਤੁਹਾਨੂੰ ਦਿਖਾਉਂਦੇ ਜਾਵਾਂਗੇ ਪੂਰਾ ਰਸਤਾ। ਚਲੋ ਠੀਕ ਆ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਤੁਹਾਨੂੰ ਪੂਰਾ ਸਫ਼ਰ ਦਿਖਾਉਂਦੇ ਰਹਾਂਗੇ ਹਨਾ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸ਼ਹਿਰ ਖੰਨਾ, ਤੇ ਖੰਨੇ ਸ਼ਹਿਰ ਦੇ ਵਿੱਚੋਂ ਦੀ ਨਿਕਲਦੇ ਹਾਂ ਆਪਾਂ ਨਾ ਸਮਰਾਲੇ ਵੱਲ। ਤੇ ਤਕਰੀਬਨ ਅੱਧਾ ਸ਼ਹਿਰ ਬੰਦ ਆ, ਸਵੇਰ ਦੇ ਵੱਜ ਚੁੱਕੇ ਨੇ ਨੌ। ਖੰਨੇ ਦੇ ਵਿੱਚ ਟ੍ਰੈਫਿਕ ਕਾਫੀ ਹੁੰਦੀ ਆ ਨਾ ਸਵੇਰੇ ਸਵੇਰੇ। ਰਿਲਾਇੰਸ ਦੇ ਪੰਪ ਤੇ ਰੁਕੇ ਤੇ ਤੇ ਇੱਥੋਂ ਆਪਾਂ ਨੇ ਟੈਂਕੀ ਫੁੱਲ ਕਰਵਾਈ ਆ ਤੇ ਤਕਰੀਬਨ ਸਾਢੇ ਕੁ ਨੌ ਸੌ ਦਾ ਤੇਲ ਪਿਆ ਹਨਾ। ਤੇ ਨੌ ਲੀਟਰ ਤੇਲ ਪੈ ਗਿਆ, ਨੌ ਲੀਟਰ ਉਣੱਤਰ ਪੁਆਇੰਟ। ਤੇ ਤੇਲ ਦੀ ਟੈਂਕੀ ਫੁੱਲ ਕਰਾ ਕੇ ਚੱਲਦੇ ਆ ਹੁਣ ਅੱਗੇ ਦੀ ਵੱਲ, ਕਰਤਾ ਸਫ਼ਰ ਸਟਾਰਟ। ਤੇ ਤੁਹਾਨੂੰ ਪੂਰਾ ਦੱਸਾਂਗੇ ਨਾ ਵੀ ਨੈਣਾਂ ਦੇਵੀ ਤੱਕ, ਅਨੰਦਪੁਰ ਸਾਹਿਬ ਤੱਕ ਜਿਹੜਾ ਆਪਣਾ ਪੂਰਾ ਸਫ਼ਰ ਆ, ਕਿੰਨਾ ਕਿਲੋਮੀਟਰ ਬਣਦਾ ਤੇ ਕਿੰਨਾ ਆਪਣਾ ਤੇਲ ਦਾ ਖਰਚਾ ਆਇਆ, ਕਿੰਨਾ ਬਾਕੀ ਖਰਚਾ ਆਇਆ ਨਾ। ਤੁਹਾਨੂੰ ਸਾਰਾ ਆਪਣੇ ਬਲੌਗ ਦੇਖਦੇ ਰਹੋ, ਸਾਰਾ ਤੁਹਾਨੂੰ ਟੋਟਲ ਖਰਚਾ ਦੱਸਾਂਗੇ ਤੇ ਸਾਰਾ ਦੱਸਾਂਗੇ ਨਾ ਵੀ ਕਵੇਂ ਕਵੇਂ ਕਿੱਥੇ ਕਿੱਥੇ ਕਿੰਨਾ ਕਿੰਨਾ ਖਰਚਾ ਆਇਆ।
ਦੇਖੋ ਮੌਸਮ ਕਿੰਨਾ ਸੋਹਣਾ ਹਨਾ। ਤੇ ਆਹ ਜਿਹੜੇ ਮੌਸਮ ਦੇ ਵਿੱਚ ਅਸੀਂ ਸਫ਼ਰ ਕਰ ਰਹੇ ਹਾਂ ਮੋਟਰਸਾਈਕਲ ਦੇ ਉੱਤੇ ਦਾ ਨਜ਼ਾਰਾ ਆਹ ਮੌਸਮ 'ਚ ਆਉਂਦਾ, ਕਿਉਂਕਿ ਜੇ ਧੁੱਪ ਹੋਵੇ ਯਾਰ ਫਿਰ ਗਰਮੀ ਬਹੁਤ ਲੱਗਦੀ ਆ, ਠੰਡ ਹੋਵੇ ਤਾਂ ਠੰਡ ਬਹੁਤ ਲੱਗਦੀ ਆ। ਜਿਹੜਾ ਆਹ ਮੌਸਮ ਆ ਨਾ, ਇਹਦੇ 'ਚ ਨਜ਼ਾਰਾ ਆਉਂਦਾ। ਕਿਉਂ ਸੁਖਪ੍ਰੀਤ?
ਹਾਂਜੀ ਹਾਂਜੀ, ਜ਼ਰੂਰ ਬਾਈ।
ਹਾਂ। ਰਸਤੇ ਦੇ ਵਿੱਚ ਆਪਾਂ ਰੁਕੇ ਆ ਚਮਕੌਰ ਸਾਹਿਬ ਹਨਾ। ਅਹ ਅਸੀਂ ਸੋਚਿਆ ਕਿ ਤੁਹਾਨੂੰ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਨੇ ਆ। ਬਿਲਕੁਲ ਗੁਰਦੁਆਰਾ ਸਾਹਿਬ ਦੇ ਗੇਟ ਦੇ ਸਾਹਮਣੇ ਖੜਿਆ ਨਾ, ਤੇ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਆ ਦਰਸ਼ਨ ਗੇਟ ਗੁਰਦੁਆਰਾ ਸਾਹਿਬ ਦਾ। ਕਿ ਗੇਟ ਤੋਂ ਅੱਗੇ ਜਿਹੜਾ ਸਾਰਾ ਬਾਜ਼ਾਰ ਬਣਿਆ ਹੋਇਆ ਨਾ, ਜਮੀ ਐਵੇਂ ਲੱਗਦਾ ਜਿਵੇਂ ਅੰਮ੍ਰਿਤਸਰ ਸਾਹਿਬ ਹਨਾ ਅਹ ਬਣਿਆ ਹੋਇਆ, ਸੇਮ ਉਵੇਂ ਦਾ ਹੀ ਲੱਗਦਾ ਹੈ ਸਾਰਾ ਬਾਜ਼ਾਰ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਨਾ। ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਪਹੁੰਚੀਆਂ ਨੇ ਉਰੇ ਹਨਾ ਚਮਕੌਰ ਸਾਹਿਬ। ਚਲੋ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ, ਦਿਖਾਉਂਦੇ ਆ ਤੁਹਾਨੂੰ ਅੰਦਰ ਤੋਂ ਕਰਵਾਉਂਦੇ ਆ ਦਰਸ਼ਨ ਹਨਾ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹਨਾ ਪਾਰਕਿੰਗ ਬਣੀ ਹੋਈ ਆ, ਤੇ ਆਪਾਂ ਨੇ ਆਪਣੀ ਬਾਈਕ ਖੜਾਤੀ ਉਰੇ ਹਨਾ। ਤੇ ਹੁਣ ਆਪਾਂ ਕਰਵਾਉਂਦੇ ਆ ਤੁਹਾਨੂੰ ਅੰਦਰ ਤੋਂ ਲਿਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਇੱਧਰ ਪਾਰਕਿੰਗ ਦੇ ਬਿਲਕੁਲ ਸੱਜੇ ਹੱਥ ਲੱਗਿਆ ਹੋਇਆ ਖੂਨਦਾਨ ਕੈਂਪ ਹਨਾ। ਤੇ ਆਹ ਸਾਹਮਣੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ ਗੇਟ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਸ੍ਰੀ ਚਮਕੌਰ ਸਾਹਿਬ। ਤੇ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ, ਕਰਵਾਉਂਦੇ ਆ ਦਰਸ਼ਨ। ਆ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ ਹਨਾ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਇਹ ਪੂਰਾ ਇੱਥੇ ਲਿਖਿਆ ਹੋਇਆ ਹਨਾ। ਤੇ ਜਿਹੜਾ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਆ ਨਾ ਚਮਕੌਰ ਦੀ ਗੜੀ ਦੀ ਲੜਾਈ ਹਨਾ, ਇਹ ਉਹੀ ਲੜਾਈ ਦਾ ਇਤਿਹਾਸ ਆ ਪੂਰਾ। ਤੇ ਇੱਥੇ ਔਰੰਗਜ਼ੇਬ ਨੇ ਆਪਣੀ ਦਸ ਲੱਖ ਦੀ ਫੌਜ ਭੇਜੀ ਸੀ ਤੇ ਚਾਲੀ ਸਿੰਘਾਂ ਨਾਲ ਮੁਕਾਬਲਾ ਹੋਇਆ ਸੀਗਾ ਉਹਨਾਂ ਦਾ। ਤੇ ਇਹ ਲੜਾਈ ਦੇ ਵਿੱਚ ਹਨਾ, ਮੁਕਾਬਲੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸ਼ਹੀਦ ਹੋ ਗਏ ਸੀ ਹਨਾ। ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ ਜੀ ਨੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਸੀ ਹਨਾ। ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਪੈ ਗਿਆ ਹਨਾ।
ਪੋਤਾ ਉਹਦਾ ਫੌਜੀ ਦਾ, ਫੌਜੀ ਮੁੰਡੇ ਦਾ।
ਹੋ ਗਈਆਂ ਬਥੇਰੀਆਂ, ਛਾਤੀ ਲਗਾ ਲੈ ਸਾਈਆਂ ਦੀਆਂ ਨੀ ਬੇੜੀਆਂ।
ਅੱਜ ਤੱਕ ਭੁੱਲਾਂ ਸਾਥੋਂ ਹੋ ਗਈਆਂ ਬਥੇਰੀਆਂ। ਚਰਨੀ ਲਗਾ ਲੈ ਸਾਈਆਂ ਕਾਹਦੀਆਂ ਨੇ ਬੇਰੀਆਂ। ਕਣ ਕਣ ਵਿੱਚੋਂ।
ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਜਾ ਰਹੇ ਹਾਂ ਗੁਰਦੁਆਰਾ ਗੜੀ ਸਾਹਿਬ ਦੀ ਵੱਲ, ਹਨਾ। ਤੇ ਆਹ ਸਾਹਮਣੇ ਬਣਿਆ ਹੋਇਆ ਗੇਟ, ਤੇ ਇੱਥੋਂ ਐਂਟਰੀ ਕਰਕੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਗੜੀ ਸਾਹਿਬ ਦੀ ਵੱਲ, ਹਨਾ। ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਗੜੀ ਸਾਹਿਬ ਦੇ, ਹਨਾ। ਤੇ ਐਵੇਂ ਦਾ ਰਸਤਾ ਬਣਿਆ ਹੋਇਆ ਜਾਣ ਦੇ ਲਈ, ਹਨਾ, ਅੱਗੇ ਜਾਣ ਦੇ ਲਈ। ਹੁਣ ਆਪਾਂ ਆ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ, ਹਨਾ। ਤੇ ਆਹ ਸਾਹਮਣੇ ਬਣੇ ਹੋਏ ਨੇ ਗੁਰਦੁਆਰਾ ਸਾਹਿਬ, ਹਨਾ। ਤੇ ਕਰਵਾਉਂਦੇ ਆ ਤੁਹਾਨੂੰ ਅੰਦਰ ਤੋਂ ਲਿਜਾ ਕੇ ਦਰਸ਼ਨ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਨਾ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ, ਹਨਾ, ਚਮਕੌਰ ਸਾਹਿਬ ਦੀ ਧਰਤੀ ਤੇ ਆਏ ਸੀ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਹਨਾ, ਤੇ ਚਾਲੀ ਸਿੰਘਾਂ ਦੇ ਨਾਲ। ਤੇ ਇੱਥੇ ਜਿਹੜਾ ਆਪਾਂ ਤੁਹਾਨੂੰ ਥੱਲੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦਿਖਾਇਆ ਹਨਾ, ਉੱਥੇ ਜੰਗ ਹੋਈ ਸੀਗੀ, ਮੁਕਾਬਲਾ ਹੋਇਆ ਸੀਗਾ ਚਾਲੀ ਸਿੰਘਾਂ ਦਾ ਦਸ ਲੱਖ ਫੌਜ ਦੇ ਨਾਲ, ਜਿਹੜੀ ਔਰੰਗਜ਼ੇਬ ਦੇ ਦੁਆਰਾ ਭੇਜੀ ਗਈ ਦਸ ਲੱਖ ਫੌਜ ਦੇ ਨਾਲ ਮੁਕਾਬਲਾ ਹੋਇਆ ਸੀ ਚਾਲੀ ਸਿੰਘਾਂ ਦਾ। ਉਹ ਜਿਹੜਾ ਗੁਰਦੁਆਰਾ ਸਾਹਿਬ ਤੁਹਾਨੂੰ ਹੇਠਾਂ ਦਿਖਾਇਆ ਕਤਲਗੜ੍ਹ ਸਾਹਿਬ, ਉੱਥੇ ਹੋਇਆ ਸੀਗਾ ਨਾ। ਤੁਹਾਨੂੰ ਅੰਦਰ ਤੋਂ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ ਨਾ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਅੰਦਰ ਤੋਂ ਲਿਜਾ ਕੇ। ਸਾਉਣ ਮਹੀਨੇ ਦੀ ਸੰਗਰਾਂਦ ਦੇ ਦਿਨ ਕਰਕੇ ਕਾਫੀ ਇਕੱਠ ਸੀਗਾ ਉਰੇ, ਹਨਾ। ਕਾਫੀ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਪਹੁੰਚੇ ਨੇ ਉਰੇ, ਹਨਾ। ਤੇ ਤੇ ਇੱਧਰ ਬਾਹਰ ਖੂਨਦਾਨ ਕੈਂਪ ਵੀ ਲੱਗਿਆ। ਹੁਣ ਅਸੀਂ ਦਰਸ਼ਨ ਕਰਨ ਤੋਂ ਬਾਅਦ ਚੱਲਦੇ ਹਾਂ ਆਪਾਂ ਆਪਣੇ ਅੱਗੇ ਸਫ਼ਰ ਦੀ ਵੱਲ। ਤੇ ਸੁਖਪ੍ਰੀਤ ਕੱਢ ਰਿਹਾ ਆਪਣਾ ਮੋਟਰਸਾਈਕਲ ਤੇ ਚੱਲਦੇ ਹਾਂ। ਬਸ ਹੁਣ ਆਪਾਂ ਇੱਥੋਂ ਅੱਗੇ ਦੇ ਪਾਉਂਦੇ ਆ ਚਾਲੇ, ਹਨਾ। ਅੱਗੇ ਚੱਲਦੇ ਹਾਂ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਸਫ਼ਰ। ਬਣੇ ਰਹੋ ਵੀਡੀਓ ਦੇ ਵਿੱਚ, ਐਵੇਂ ਹੀ ਤੁਹਾਨੂੰ ਪੂਰੇ ਸਫ਼ਰ ਦਾ ਨਜ਼ਾਰਾ ਦਿਖਾਉਂਦੇ ਰਹਾਂਗੇ, ਹਨਾ। ਤੇ ਚੱਲੀਏ ਸੁਖਪ੍ਰੀਤ?
ਹਾਂਜੀ ਹਾਂਜੀ, ਚਲੋ ਬਾਈ।
ਗੁਰਦੁਆਰਾ ਸਾਹਿਬ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਆ, ਹਨਾ, ਦਾਸਤਾਨ ਏ ਸ਼ਹਾਦਤ। ਸਿੱਖ ਇਤਿਹਾਸ ਨਾਲ ਸੰਬੰਧਿਤ ਇਹ ਜਿਹੜੀ ਜਗ੍ਹਾ ਬਣਾਈ ਗਈ ਹੈ, ਹਨਾ।
ਤੇ ਗੁਰਦੁਆਰਾ ਸਾਹਿਬ ਤੋਂ ਬਸ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ, ਬਹੁਤ ਸੋਹਣੀ ਜਗ੍ਹਾ ਬਣਾਈ ਗਈ ਹੋਈ ਹੈ ਹਨਾ। ਤੇ ਇੱਥੇ ਤੁਸੀਂ ਇਹ ਪਾਸ ਲੈ ਸਕਦੇ ਹੋ, ਟਿਕਟ ਵਗੈਰਾ ਹਨਾ। ਤੇ ਟਿਕਟ ਦਾ ਕੋਈ ਜਾਣੀ ਕਿ ਪੈਸਾ ਨਹੀਂ ਹੈਗਾ, ਫ੍ਰੀ ਦੇ ਵਿੱਚ ਟਿਕਟ ਮਿਲ ਜਾਂਦੀ ਹੈ ਉਰੋਂ ਹਨਾ। ਤੇ ਇੱਥੋਂ ਤੁਸੀਂ ਆਹ ਸਾਹਮਣੇ ਬਣਿਆ ਹੋਇਆ ਮਿਊਜ਼ੀਅਮ, ਤੁਸੀਂ ਮਿਊਜ਼ੀਅਮ ਦੇ ਅੰਦਰ ਜਾ ਰਹੇ ਹੋ ਤੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ, ਤਾਂ ਕਰਕੇ ਅਸੀਂ ਤੁਹਾਨੂੰ ਬਾਹਰ ਤੋਂ ਹੀ ਦਿਖਾ ਕੇ ਅੱਗੇ ਆਪਣੇ ਸਫ਼ਰ ਦੀ ਵੱਲ ਜਾ ਰਹੇ ਹਾਂ ਨਾ। ਤੇ ਜੇਕਰ ਤੁਸੀਂ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਆਉਂਦੇ ਹੋ ਤਾਂ ਸਾਹਾ ਦਾਸਤਾਨ ਸ਼ਹਾਦਤ ਜ਼ਰੂਰ ਆਓ ਹਨਾ। ਆਪਾਂ ਰੁਕੇ ਸੀਗੇ ਰੋਪੜ ਹੈੱਡ ਦੇ ਉੱਤੇ ਹਨਾ, ਤੇ ਇੱਥੇ ਬੈਠ ਕੇ ਪੀ ਰਹੇ ਹਾਂ ਚਾਹ, ਤੇ ਚਾਹ ਪੀ ਕੇ ਚੱਲਾਂਗੇ ਇਦੋਂ ਅੱਗੇ ਦੇ ਸਫ਼ਰ ਦੀ ਵੱਲ। ਚਾਹ ਪੀਣ ਲੱਗੇ ਸੀ ਤੇ ਚਾਹ ਪੀ ਕੇ ਚੱਲਦੇ ਹਾਂ ਅੱਗੇ ਹਨਾ। ਹਾਂਜੀ ਸੁਖਪ੍ਰੀਤ।
ਹਾਂਜੀ ਬਾਈ, ਚਾਹ ਇੰਜੋਏ ਕਰ ਰਹੇ ਹਾਂ ਰੋਪੜ।
ਚਾਹ ਘੈਂਟ ਬਹੁਤ ਬਣਾਈ ਆ ਬੰਦੇ ਨੇ ਹਨਾ।
ਵਧੀਆ ਬਣਾਈ।
ਜਿਹੜੀ ਆ ਤੁਸੀਂ ਉੱਕਰੀ ਹੋਈ ਮੂਰਤ ਦੇਖ ਰਹੇ ਹੋ ਹਨਾ, ਆ ਜਿਹੜਾ ਤੁਸੀਂ ਦੇਖ ਰਹੇ ਹੋ ਹੱਥ ਮਿਲਾਉਂਦੇ ਨਾ, ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅੰਗਰੇਜ਼ਾਂ ਦੇ ਗਵਰਨਰ ਨੇ ਇਹ ਹਨਾ। ਤੇ ਇੱਥੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅੰਗਰੇਜ਼ਾਂ ਦੇ ਗਵਰਨਰ ਦੇ ਵਿਚਕਾਰ ਸੰਧੀ ਹੋਈ ਸੀਗੀ ਹਨਾ। ਤੇ ਜਿਹੜਾ ਆਹ ਏਰੀਆ ਸੀਗਾ ਜਿੱਥੇ ਆਪਾਂ ਖੜੇ ਆ ਹਨਾ, ਇਹ ਸੀਗਾ ਅੰਗਰੇਜ਼ਾਂ ਦੇ ਅੰਡਰ ਸਾਰਾ ਏਰੀਆ ਨਾ। ਸਤਲੁਜ ਸੱਤ ਆ ਸਾਹਮਣੇ ਜਿਹੜਾ ਸਤਲੁਜ ਵਗਦਾ, ਇਹਦੇ ਇੱਧਰਲੇ ਪਾਸੇ ਸੀਗਾ ਅੰਗਰੇਜ਼ਾਂ ਦਾ ਰਾਜ ਤੇ ਇਹ ਤੋਂ ਅਗਲੇ ਪਾਸੇ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ। ਤੇ ਇੱਥੇ ਇਹਨਾਂ ਦੁਆਰਾ ਇਹਨਾਂ ਦੇ ਵਿਚਕਾਰ ਇਹ ਸੰਧੀ ਹੋਈ ਸੀਗੀ ਵੀ ਕੀ ਕਹਿੰਦੇ, ਤੁਸੀਂ ਸਾਡੇ ਰਾਜ ਵੱਲ ਨਹੀਂ ਆਉਂਗੇ ਹਨਾ, ਤੇ ਅਸੀਂ ਤੁਹਾਡੇ ਰਾਜ ਦੇ ਵਿੱਚ ਨਹੀਂ ਦਾਖਲ ਹੋਵਾਂਗੇ। ਆਹ ਦੇਖੋ, ਉੱਕਰੀ ਹੋਈ ਮੂਰਤ ਦੇ ਵਿੱਚ ਉਸੇ ਤਰ੍ਹਾਂ ਦਿਖਾਇਆ ਗਿਆ ਜਿਸ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅੰਗਰੇਜ਼ਾਂ ਦੇ ਗਵਰਨਰ ਜਿਹੜੇ ਸ਼ਿਮਲੇ ਤੋਂ ਆਏ ਸੀਗੇ ਨਾ, ਉਹਨਾਂ ਦੇ ਵਿਚਕਾਰ ਸੰਧੀ ਹੋਈ ਸੀਗੀ, ਤੇ ਉਸੇ ਤਰ੍ਹਾਂ ਦੀ ਉੱਕਰੀ ਹੋਈ ਮੂਰਤ ਬਣਾ ਕੇ ਉਸੇ ਤਰ੍ਹਾਂ ਦਾ ਦ੍ਰਿਸ਼ ਦਿਖਾਇਆ ਗਿਆ ਹਨਾ ਉਰੇ। ਤੇ ਇਤਿਹਾਸਕ ਜਗ੍ਹਾ ਇਹ ਹੈ ਨਾ। ਤੇ ਆਹ ਇੱਧਰ ਜਿਹੜਾ ਇਹਦਾ ਪੂਰਾ ਇਤਿਹਾਸ ਸੀਗਾ ਉਹ ਲਿਖਿਆ ਹੋਇਆ ਨਾ, ਆ ਤੁਸੀਂ ਵੀਡੀਓ ਦੇ ਵਿੱਚ ਦੇਖੋ। ਤੇ ਤਕਰੀਬਨ ਇਹ ਇਹਨਾਂ ਦਿਖਦਾ ਨਹੀਂ ਹੈਗਾ ਹਨਾ, ਤੇ ਮਿਟ ਜੇ ਗਿਆ ਇਹ। ਤੇ ਜਿਸ ਤਰ੍ਹਾਂ ਦਾ ਵੀ ਹੈਗਾ ਮੈਂ ਤੁਹਾਨੂੰ ਦਿਖਾ ਦਾਂ ਆਪਣੀ ਵੀਡੀਓ ਦੇ ਵਿੱਚ ਨਾ। ਸਤਲੁਜ ਦੇ ਦਰਿਆ ਦੇ ਕਿਨਾਰੇ ਖੜੇ ਆਪਾਂ, ਦੇਖੋ ਕਿੰਨਾ ਪਾਣੀ ਆ ਨਾ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੋ ਰਿਹਾ ਨਾ। ਮੀਂਹ ਪੈਣ ਕਾਰਨ ਇੱਥੇ ਪਾਣੀ ਬਹੁਤ ਇਕੱਠਾ ਹੋ ਜਾਂਦਾ ਹਨਾ। ਤੇ ਦੇਖੋ ਕਿੰਨਾ ਪਾਣੀ ਆ। ਤੇ ਰੋਡ ਦੇ ਉਸ ਪਾਸੇ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਹਨਾ। ਤੇ ਇਧਰੋਂ ਉਰੇ ਆ ਜਿਹੜਾ ਰੋਪੜ ਹੈੱਡ ਇੱਥੇ ਬੰਨ ਮਾਰਿਆ ਹੋਇਆ ਸਤਲੁਜ ਦਰਿਆ ਨੂੰ, ਤੇ ਇੱਥੋਂ ਜਦੋਂ ਪਾਣੀ ਦਾ ਲੈਵਲ ਇੱਥੇ ਵੱਧਦਾ ਨਾ ਸਤਲੁਜ ਦਰਿਆ ਦੇ ਵਿੱਚ ਇੱਧਰਲੇ ਪਾਸੇ, ਤਾਂ ਇੱਧਰ ਓਨਾ ਕੁ ਪਾਣੀ ਛੱਡਿਆ ਜਾਂਦਾ ਉਸ ਹਿਸਾਬ ਨਾਲ ਹਨਾ।
ਤੇ ਰੋਡ ਦੀ ਦੂਜੇ ਪਾਸੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਤੇਜ਼ ਪਾਣੀ ਜਾ ਰਿਹਾ ਇੱਧਰਲੀ ਸਾਈਡ ਤੋਂ, ਹਨਾ। ਆਹ ਦੇਖੋ ਤੁਸੀਂ, ਇੱਧਰੋਂ ਇਹਨਾਂ ਨੇ ਉਹ ਚੱਕਿਆ ਹੋਇਆ ਇੱਧਰਲਾ ਫਾਟਕ ਹੈ ਨਾ, ਤੇ ਇੰਨਾ ਤੇਜ਼ ਪਾਣੀ ਜਾ ਰਿਹਾ, ਦੇਖੋ ਕਿੰਨੀ ਸਪੀਡ ਆ ਪਾਣੀ ਦੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਹਨਾ, ਪਾਣੀ ਦੇ ਵਿੱਚ ਫਿਰ ਰਿਹਾ ਨਹਾਉਂਦਾ। ਆਪਾਂ ਪਹੁੰਚ ਚੁੱਕੇ ਹਾਂ ਵਿਰਾਸਤੀ ਚੌਂਕੀ ਸਰਕਾਰੇ ਖਾਲਸਾ, ਹਨਾ। ਇੱਧਰ ਆਪਣੇ ਸੱਜੇ ਹੱਥ ਨਾ, ਤੇ ਜਿਵੇਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਫੈਲਿਆ ਹੋਇਆ ਸੀ ਆਪਣਾ, ਹਨਾ, ਖਾਲਸਾ ਰਾਜ ਫੈਲਿਆ ਹੋਇਆ ਸੀਗਾ, ਤੇ ਉਹਦਾ ਪੂਰਾ ਨਕਸ਼ਾ ਬਣਿਆ ਹੋਇਆ ਤੁਹਾਨੂੰ ਦਿਖਾਉਂਦੇ ਆ। ਚੀਨ ਨਾਲ ਬਾਰਡਰ ਲੱਗਦਾ ਸੀ ਹਨਾ ਆਪਣਾ ਜਿਹੜਾ ਖਾਲਸਾ ਰਾਜ ਸੀਗਾ, ਪੇਸ਼ਾਵਰ, ਲਾਹੌਰ, ਜੰਮੂ ਤੇ ਕਸ਼ਮੀਰ, ਇਹ ਸਾਰਾ ਜਿਹੜਾ ਇਲਾਕਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਡਰ ਆਉਂਦਾ ਸੀ ਹਨਾ, ਖਾਲਸਾ ਰਾਜ ਦੇ ਅੰਡਰ ਆਉਂਦਾ ਸੀ ਯਾਨੀ ਕਿ। ਤੇ ਇਹ ਪੂਰਾ ਨਕਸ਼ਾ ਦਿਖਾਇਆ ਗਿਆ। ਤੇ ਇੱਥੋਂ ਆਪਾਂ ਜਿਹੜਾ ਉੱਤੇ ਆਪਣੀ ਲਾਸਟ ਚੌਂਕੀ ਸੀ ਹਨਾ, ਜਿੱਥੇ ਤੱਕ ਹੱਦ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ, ਆਪਾਂ ਉੱਥੇ ਤੁਹਾਨੂੰ ਲੈ ਕੇ ਚੱਲਾਂਗੇ। ਆਪਾਂ ਪਹੁੰਚ ਚੁੱਕੇ ਹਾਂ ਵਿਰਾਸਤੇ ਚੌਂਕੀ, ਤੇ ਇੱਧਰ ਆਹ ਸ਼ੈੱਡ ਬਣਾਇਆ ਹੋਇਆ ਹਨਾ ਉਰੇ ਬੈਠਣ ਦੇ ਲਈ। ਅਕਾਲ ਸਹਾਇ ਸਰਕਾਰ ਖਾਲਸਾ ਲਿਖਿਆ ਗਿਆ ਉੱਪਰ ਹਨਾ। ਇੱਥੇ ਚੌਂਕੀ ਬਣਾਈ ਗਈ ਸੀ ਮਹਾਰਾਜਾ ਰਣਜੀਤ ਸਿੰਘ ਦੁਆਰਾ ਹਨਾ। ਤੇ ਆਜੋ ਇਹਦੇ ਇਤਿਹਾਸ ਬਾਰੇ ਤੁਹਾਨੂੰ ਕਰਾਉਂਦੇ ਆ ਜਾਣੂ। ਆ ਇੱਥੇ ਲਿਖਿਆ ਗਿਆ ਇਹਦਾ ਇਤਿਹਾਸ ਹਨਾ, ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਆਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ: ਇਹ ਨਿਸ਼ਾਨੀ ਹੈ ਕਿਸੇ ਪੰਜਾਬ ਕੇ ਦਿਲਦਾਰ ਕੀ, ਵਤਨ ਪੇ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਇਸ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਦਿੱਤਾ ਗਿਆ। ਪੰਜਾਬ ਹੈਰੀਟੇਜ ਅਤੇ ਐਜੂਕੇਸ਼ਨ ਫਾਊਂਡੇਸ਼ਨ।
ਹਨਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਆਪਣੇ ਜਦੋਂ ਸੰਧੀ ਹੋਈ ਸੀ ਨਾ ਅੰਗਰੇਜ਼ਾਂ ਦੀ, ਮਹਾਰਾਜਾ ਰਣਜੀਤ ਸਿੰਘ, ਉਦੋਂ ਪਹਿਲਾਂ ਇਹ ਝੰਡਾ ਲਹਿਰਾਤਾ ਸੀ ਉਰੇ ਹਨਾ, ਤੇ ਆਪਣੀ ਚੌਂਕੀ ਉਰੇ ਬਣਵਾਤੀ ਸੀ। ਤੇ ਇਹਦੇ ਉੱਪਰੋਂ ਬਿਲਕੁਲ ਸਤਲੁਜ ਦਰਿਆ ਦਾ ਜਿਹੜਾ ਵਿਊ ਆ ਉਹ ਇਸ ਤਰ੍ਹਾਂ ਦਾ ਹਨਾ। ਦੇਖੋ ਕਿੰਨਾ ਸੋਹਣਾ ਵਿਊ ਆ, ਬਹੁਤ ਸੋਹਣਾ ਲੱਗ ਰਿਹਾ ਹਨਾ। ਕਿਆ ਖੂਬਸੂਰਤੀ ਆ ਇਸ ਦ੍ਰਿਸ਼ ਦੀ। ਤੇ ਇੱਥੋਂ ਸਾਰਾ ਜਿਹੜਾ ਰੋਪੜ ਸ਼ਹਿਰ ਆ ਪੂਰਾ ਦਿਖ ਰਿਹਾ ਨਾ। ਇਹ ਆ ਜੀ ਰੋਪੜ ਹੈੱਡ, ਬਿਲਕੁਲ ਸਮੁੰਦਰ ਦੀ ਤਰ੍ਹਾਂ ਲੱਗ ਰਿਹਾ ਨਾ ਸਤਲੁਜ ਦਰਿਆ। ਤੇ ਹੁਣ ਇੱਥੋਂ ਆਪਾਂ ਚੱਲਾਂਗੇ ਵਾਪਸ ਹਨਾ। ਤੇ ਜਿਹੜਾ ਇਹ ਆਪਣਾ ਖਾਲਸਾ ਰਾਜ ਦੀ ਹਨਾ, ਉਹਦੀ ਨਿਸ਼ਾਨੀ ਹੈ ਇਹ ਹਨਾ। ਤੇ ਹੁਣ ਇਹ ਤੁਹਾਨੂੰ ਦਿਖਾਉਣ ਤੋਂ ਬਾਅਦ ਆਪਾਂ ਜਾ ਰਹੇ ਹਾਂ ਵਾਪਸ ਹਨਾ। ਇੱਕ ਵਾਰ ਫੇਰ ਤੋਂ ਤੁਹਾਨੂੰ ਦਰਸ਼ਨ ਕਰਵਾ ਦੇਣੇ ਨੇ। ਅਕਾਲ ਸਹਾਇ ਸਰਕਾਰ ਖਾਲਸਾ। ਇਹ ਆਪਣਾ ਜਿਹੜਾ ਪੰਜਾਬ ਦਾ ਰਾਜ ਸੀ ਹਨਾ, ਜਾਣੀ ਕਿ ਮਹਾਰਾਜਾ ਰਣਜੀਤ ਸਿੰਘ ਜਿਹੜਾ ਆਪਣਾ ਖਾਲਸਾ ਰਾਜ ਸੀ, ਉਹਦੀ ਆਖਰੀ ਨਿਸ਼ਾਨੀ ਆ ਮੰਨ ਲਓ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਆਪਣਾ ਚੌਂਕੀ ਬਣਵਾ ਕੇ ਅੰਗਰੇਜ਼ਾਂ ਨੂੰ ਦੱਸਿਆ ਸੀ ਵੀ ਅਸੀਂ ਇਹ ਸਾਡਾ ਰਾਜ ਆ। ਹਾਂਜੀ ਸੁਖਪ੍ਰੀਤ ਜੀ।
ਤੇ ਅਮ, ਪਹਿਲਾਂ ਤਾਂ ਇੱਕ ਬੇਨਤੀ ਆ ਬਾਈ, ਜਿਹੜੇ ਇੱਧਰ ਏਰੀਏ ਦੇ ਵਿੱਚ ਆਉਂਦੇ ਨੇ, ਜੇ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਨੇ ਜਿੰਨੀਆਂ ਵੀ ਸੰਗਤਾਂ ਜਾਂ ਰੋਪੜ ਆਉਂਦੇ ਹੋ, ਤਾਂ ਤੁਸੀਂ ਇਹ ਥਾਂ ਤੇ ਜ਼ਰੂਰ ਆ ਕੇ ਜਾ ਕੇ ਜਾ- ਜਾਇਆ ਕਰੋ, ਦਰਸ਼ਨ ਕਰਕੇ ਜਾਇਆ ਕਰੋ। ਤੇ ਮਤਲਬ ਖਾਲਸਾ ਰਾਜ ਦੀ ਨਿਸ਼ਾਨੀ ਹੈ ਇੱਕ, ਇਹ ਬਹੁਤ ਵੱਡੀ ਗੱਲ ਆ। ਤੇ ਪਿਛਲੇ ਸਾਲ ਵੀ ਮੈਂ ਇੱਥੇ ਆਇਆ ਸੀਗਾ, ਜਦੋਂ ਵੀ ਮਤਲਬ ਇੱਧਰ ਨੂੰ ਗੇੜਾ ਲੱਗਦਾ ਤਾਂ ਮੈਂ ਤਾਂ ਜ਼ਰੂਰ ਆ ਕੇ ਜਾਂਦਾ ਹੁੰਦਾ। ਤੇ ਅੱਜ ਵੀ ਮਤਲਬ ਅਨੰਦਪੁਰ ਸਾਹਿਬ ਨੂੰ ਆਪਾਂ ਜਾ ਰਹੇ ਸੀ ਤਾਂ ਇੱਥੇ ਰੁਕ ਗਏ। ਮੈਂ ਪਿੰਡ ਤੋਂ ਹੀ ਉਹਨਾਂ ਨੂੰ ਕਹਿਤਾ ਸੀ ਮੈਂ ਵੀ ਇੱਥੇ ਆਪਾਂ ਜ਼ਰੂਰ ਰੁਕ ਕੇ ਜਾਣਾ, ਤੇ ਹੋਰ ਆਪਾਂ ਅਹ, ਥਾਂ ਤੇ ਰੁਕੀਏ ਚਾਹੇ ਨਾ, ਇੱਥੇ ਜ਼ਰੂਰ ਰੁਕਣਾ। ਤੇ ਇੱਥੇ ਸਾਨੂੰ ਕਾਫੀ ਟਾਈਮ ਹੋ ਗਿਆ, ਅੱਧਾ ਘੰਟੇ ਵਾਂਗ ਹੋ ਗਿਆ। ਤੇ ਬਾਕੀ ਇੱਥੇ ਬੈਠਣ ਨੂੰ ਵੀ ਜਗ੍ਹਾ ਜਿਹੜੀ ਬਣੀ ਹੋਈ ਹੈ, ਤੇ ਅਸੀਂ ਬੈਠ ਕੇ ਆ ਕੇ ਉਧਰੋਂ ਸਾਰਾ ਦਰਸ਼ਨ ਕਰਕੇ। ਬਾਕੀ ਇਹੀ ਬੇਨਤੀ ਹੈ ਵੀ ਇੱਥੇ ਜ਼ਰੂਰ ਆ ਕੇ ਜਾਇਆ ਕਰੋ, ਵੱਧ ਤੋਂ ਵੱਧ ਸੰਗਤ ਇੱਥੇ ਆਓ ਦਰਸ਼ਨ ਕਰਨ ਖਾਲਸਾ ਰਾਜ ਦੀ ਆਖਰੀ ਨਿਸ਼ਾਨੀ ਤੇ। ਠੀਕ ਹੈ ਜੀ।
ਰੋਪੜ ਤੋਂ ਚੱਲੇ ਦੀ ਹਨਾ, ਰਸਤੇ ਦੇ ਵਿੱਚ ਭੁੱਖ ਲੱਗੀ, ਭੂਰੇ ਦੇ ਢਾਬੇ ਤੇ ਰੁਕ ਕੇ ਕੁਝ ਖਾਣ ਲਈ ਰੁਕੇ ਤੇ ਖਾ ਕੇ ਬਸ ਹੁਣ ਚੱਲਦੇ ਆਂ ਆਪਾਂ ਅੱਗੇ। ਤੇ, ਅਹ, ਸਮਾਂ ਹੋ ਚੁੱਕਿਆ ਤਕਰੀਬਨ ਸਵਾ ਪੰਜ ਵੱਜ ਚੁੱਕੇ ਨੇ ਤੇ ਅਨੰਦਪੁਰ ਸਾਹਿਬ ਜਾ ਕੇ ਰੁਕਾਂਗੇ। ਬਸ ਇੱਥੋਂ ਤਕਰੀਬਨ ਅਨੰਦਪੁਰ ਸਾਹਿਬ ਦੀ ਜਿਹੜੀ ਦੂਰੀ ਆ ਉਹ ਤਕਰੀਬਨ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਆ, ਵੀਹ ਤੋਂ ਪੱਚੀ ਕਿਲੋਮੀਟਰ ਦੇ ਵਿੱਚ ਵਿੱਚ ਆ। ਤੇ ਬਸ ਹੁਣ ਇੱਥੋਂ ਕਰਦੇ ਆ ਸਫ਼ਰ ਸਟਾਰਟ ਤੇ ਚੱਲਦੇ ਆ ਆਪਾਂ ਅਨੰਦਪੁਰ ਸਾਹਿਬ ਦੀ ਵੱਲ। ਅਨੰਦਪੁਰ ਸਾਹਿਬ ਪਹੁੰਚ ਚੁੱਕੇ ਆ ਆਪਾਂ ਹਨਾ, ਤੇ ਸਾਹਮਣੇ ਤੁਸੀਂ ਕਰੋ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਨਾ। ਤੇ ਹੁਣ ਇੱਥੇ ਆਪਾਂ ਬਾਈਕ ਲਾਵਾਂਗੇ ਪਾਰਕਿੰਗ ਦੇ ਵਿੱਚ। ਇਧਰੋਂ ਸੱਜੇ ਹੱਥ ਆਪਣੇ ਬਣੀ ਹੋਈ ਆ ਪਾਰਕਿੰਗ, ਤੇ ਪਾਰਕਿੰਗ ਦੇ ਵਿੱਚ ਬਾਈਕ ਲਾ ਕੇ ਤੇ ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਉੱਥੇ ਰਿਹਾਇਸ਼ ਦਾ ਪ੍ਰਬੰਧ ਕਰਾਂਗੇ ਪਹਿਲਾਂ ਹਨਾ। ਤੇ ਉਸ ਤੋਂ ਬਾਅਦ ਦੇ ਵਿੱਚ ਕਰਵਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਆ ਸਾਹਮਣੇ ਦੇਖੋ ਪਾਰਕਿੰਗ ਆ ਚੁੱਕੀ ਆ ਤੇ ਇੱਥੇ ਲਗਾਵਾਂਗੇ ਆਪਾਂ ਆਪਣਾ ਮੋਟਰਸਾਈਕਲ।
ਪਾਰਕਿੰਗ ਚੋਂ ਆ ਚੁੱਕੇ ਹਾਂ ਬਾਹਰ ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਹਨਾ। ਚੱਲੀਏ ਸੁਖਪ੍ਰੀਤ?
ਚਲੋ ਜੀ ਚਲੋ।
ਚਲੋ ਆ ਜਾਓ ਬਾਈ। ਤੇ ਆਹ ਸਾਰਾ ਬਣਿਆ ਹੋਇਆ ਬਾਜ਼ਾਰ ਹਨਾ ਗੁਰਦੁਆਰਾ ਸਾਹਿਬ ਦੇ। ਜਦੋਂ ਆਪਾਂ ਐਂਟਰੀ ਕਰਦੇ ਹਾਂ ਨਾ, ਉਦੋਂ ਪਹਿਲਾਂ ਆਹ ਸਾਰਾ ਬਾਜ਼ਾਰ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਵੇਸ਼ ਕਰ ਚੁੱਕੇ ਹਾਂ ਨਾ, ਤੇ ਆਹ ਬਣੀ ਹੋਈ ਨੇ ਸਰਾਵਾਂ ਤੇ ਇੱਥੇ ਰੂਮ ਮਿਲ ਜਾਂਦਾ ਰਹਿਣ ਦੇ ਲਈ ਹਨਾ। ਤੇ ਇੱਧਰ ਬਣਿਆ ਹੋਇਆ ਦਫ਼ਤਰ ਤੇ ਇੱਥੇ ਤੁਸੀਂ ਇੱਕ ਜਣੇ ਦਾ ਆਧਾਰ ਕਾਰਡ, ਵੋਟਰ ਕਾਰਡ ਕੁਝ ਵੀ ਹੈ ਨਾ ਦੇ ਕੇ ਕੋਈ ਵੀ ਪ੍ਰੂਫ ਇੱਥੋਂ ਰੂਮ ਲੈ ਸਕਦੇ ਹੋ।
ਚੱਲਦੇ ਹਾਂ ਸਰਾਂ ਦੇ ਵਿੱਚ। ਦੋ ਸੌ ਰੁਪਇਆ ਘੰਟਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਿਵਾਸ।
ਤੇ ਆਹ ਆਪਾਂ ਨੇ ਰੂਮ ਨੰਬਰ ਇੱਕ ਸੌ ਪੰਜ ਮਿਲ ਚੁੱਕਿਆ ਹਨਾ ਗੁਰੂ ਤੇਗ ਬਹਾਦਰ ਨਿਵਾਸ ਦੇ ਵਿੱਚ। ਆਹ ਹੈ ਆਪਣਾ ਰੂਮ ਨੰਬਰ ਇੱਕ ਸੌ ਪੰਜ ਤੇ ਇੱਥੇ ਐਵੇਂ ਦੇ ਐਵੇਂ ਦਾ ਬਣਿਆ ਹੋਇਆ ਰੂਮ ਅੰਦਰ ਤੋਂ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਤੁਹਾਨੂੰ ਪਹਿਲਾਂ ਮੈਂ ਦੱਸਿਆ ਨਹੀਂ ਹੈ ਨਾ, ਤੇ ਹੁਣ ਚੱਲ ਦੁਬਾਰਾ ਪਰਚੀ ਦਿਖਾ ਦੇਣਾ। ਤੇ ਰੂਮ ਲੈਣ ਦੇ ਲਈ ਆਪਾਂ ਨੂੰ
ਆਧਾਰ ਕਾਰਡ,
ਆਧਾਰ ਕਾਰਡ ਦੇਣਾ ਪੈਂਦਾ,
ਦੋ ਸੌ ਰੁਪਇਆ ਦੀ ਕਮਰੇ ਦੀ ਭੇਟ ਆ।
ਭੇਟਾ। ਤੇ ਇੱਕ ਬੰਦੇ ਦਾ ਆਧਾਰ ਕਾਰਡ ਲੱਗਦਾ ਬਸ ਹਨਾ। ਜੇ ਤੁਸੀਂ ਦੋ ਜਾਂ ਤਿੰਨ ਬੰਦੇ ਵੀ ਹੋ ਤਾਂ ਇੱਕ ਦਾ ਹੀ ਆਧਾਰ ਕਾਰਡ ਲੱਗਣਾ ਹਨਾ। ਤੇ ਆਹ ਆਪਣਾ ਅੰਦਰ ਤੋਂ ਰੂਮ ਆ, ਅੱਜ ਇੱਥੇ ਕਰਾਂਗੇ ਰੈਸਟ ਤੇ ਕੱਲ ਨੂੰ ਇੱਥੋਂ ਚੱਲਾਂਗੇ ਆਪਾਂ ਅੱਗੇ ਦੇ ਸਫ਼ਰ ਦੀ ਵੱਲ ਹਨਾ ਸੁੱਖ।
ਹਾਂਜੀ ਹਾਂਜੀ।
ਤੇ ਹੁਣ ਕਰਾਂਗੇ ਰੈਸਟ ਇੱਥੇ ਹਨਾ। ਚਲੋ ਸਾਹਮਣੇ ਆ ਚੁੱਕਿਆ ਬੋਰਡ ਬੱਸ ਅੱਡਾ ਸ੍ਰੀ ਅਨੰਦਪੁਰ ਸਾਹਿਬ ਦਾ। ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਬੱਸ ਅੱਡਾ ਜੀ ਇਹ ਅਨੰਦਪੁਰ ਸਾਹਿਬ ਦਾ ਹਨਾ। ਤੇ ਇੱਥੇ ਆ ਕੇ ਰੁਕਦੀਆਂ ਨੇ ਬੱਸਾਂ ਤੇ ਇੱਥੇ ਪਾਰਕਿੰਗ ਦੇ ਵਿੱਚ ਹੀ ਆਪਾਂ ਮੋਟਰਸਾਈਕਲ ਲਗਾਵਾਂਗੇ, ਕਿਉਂਕਿ ਉੱਥੇ ਜਿਹੜਾ ਮੋਟਰਸਾਈਕਲ ਦੀ ਪਰਚੀ ਨਹੀਂ ਦਿੰਦੇ ਹਨਾ, ਵੀ ਉਹ ਬਾਬਾ ਜੀ ਦੱਸ ਰਹੇ ਸੀ ਵੀ ਉਰੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ, ਤਾਂ ਕਰਕੇ ਫਿਰ ਆਪਾਂ ਇੱਥੇ ਬੱਸ ਸਟੈਂਡ ਦੀ ਪਾਰਕਿੰਗ 'ਚ ਮੋਟਰਸਾਈਕਲ ਲਗਾ ਕੇ ਜਾਵਾਂਗੇ। ਹੁਣ ਆਪਾਂ ਵਾਪਸ ਆ ਚੁੱਕੇ ਹਾਂ ਆਪਣੇ ਰੂਮ ਦੇ ਵਿੱਚ ਹਨਾ, ਲੰਗਰ ਛਕਿਆ ਏ ਤੇ ਹੁਣ ਕਰਦੇ ਹਾਂ ਰੂਮ ਦੇ ਵਿੱਚ ਰੈਸਟ। ਕੱਲ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਇੱਥੇ ਕਰਦੇ ਹਾਂ ਆਪਣੇ ਬਲੌਗ the and. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਨਾ, ਆਪਣੀ ਵੀਡੀਓ ਨੂੰ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੱਲ ਨੂੰ ਚੱਲਦੇ ਹਾਂ ਆਪਾਂ ਅੱਗੇ ਸਫ਼ਰ ਦੀ ਗੱਲ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਸਫ਼ਰ। ਤੁਹਾਡਾ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।